Shiromani Akali Dal ਦਾ ਦੇਖੋ ਸੂਬਾ ਪੱਧਰ ਤੇ Chandigarh 'ਚ ਬੜਾ ਵਧੀਆ ਆਫਿਸ ਹੈ। ਉਹ ਆਫਿਸ ਮੈਨੂੰ ਲੱਗਦਾ ਕਿ ਮੇਰੀ ਜਾਣਕਾਰੀ ਮੁਤਾਬਕ ਤੁਸੀਂ ਵੀ ਉਹ ਜ਼ਮੀਨ ਲੈਣ 'ਚ ਜਾਂ ਬਚਾਉਣ 'ਚ ਅਹਿਮ ਭੂਮਿਕਾ ਨਿਭਾਈ। ਮੈਂ ਆਪਣੇ ਦਰਸ਼ਕਾਂ ਦੇ ਉਸ ਦਫ਼ਤਰ ਬਾਰੇ ਵੀ ਸਵਾਲ ਲੈਣਾ ਚਾਹਾਂਗਾ।
ਉਹ ਜੀ ਦੇਖੋ, ਸੰਤਾਂ ਨੇ ਵੇਲੇ ਅਲਾਟ ਹੋਇਆ ਸੀ, ਕੁਝ ਪੈਸੇ ਜਿਹੜੇ ਉਦੋਂ ਭਰਨੇ ਸੀ ਉਹਨਾਂ ਨੇ ਭਰੇ ਸੀ।
ਜੀ। ਹੂੰ
ਉਸ ਤੋਂ ਬਾਅਦ ਮੈਂ ਜਨਰਲ ਸੈਕਟਰੀ ਬਣ ਗਿਆ। Shiromani Akali Dal ਦੇ ਫੰਡ ਚੋਂ ਮੈਂ ਪੈਸੇ ਭਰੇ, ਆਪਣੇ ਕੋਲੋਂ ਕੋਈ ਨਹੀਂ ਭਰਿਆ।
ਹੂੰ
ਉਹ ਕੋਈ ਮੇਰਾ ਖਿਆਲ ਆ 50 ਲੱਖ ਦੇ ਕਰੀਬ ਰਕਮ ਸੀ ਜਿਹੜੀ ਭਰੀ। ਫਿਰ ਇਹ ਮੈਂ ਸਲਾਹ ਕੀਤੀ ਬਰਨਾਲਾ ਸਾਹਿਬ ਨਾਲ ਕਿ ਦਫ਼ਤਰ ਬਣਾ ਲਈਏ। Badal ਸਾਹਿਬ ਨੇ ਮੁਕੱਦਮਾ ਕਰਾਤਾ। ਮੈਂ ਕਿਹਾ ਵੀ ਉਹ ਕਰੋ ਇੱਕ ਨਾ ਬਈ ਇਹ ਬਣਾ ਨਹੀਂ ਸਕਦੇ, ਵਿਰੋਧ ਕੀਤਾ।
Badal ਸਾਹਿਬ ਨੇ ਕੀ ਮੁਕੱਦਮਾ ਕਰਾਤਾ, ਇਹ ਥੋੜਾ ਕਲੈਰੀਫਾਈ ਕਰੋਗੇ? ਵਿਰੋਧ ਕੀਤਾ
ਮੈਂ ਕਿਹਾ ਵੀ ਆਪਾਂ ਹੁਣ ਅੱਡ ਅੱਡ ਆ, ਕਦੇ ਇਕੱਠੇ ਵੀ ਹੋ ਸਕਦੇ ਆ, ਸਾਂਝਾ ਆਰਕੀਟੈਕਟ ਰੱਖ ਕੇ ਨਕਸ਼ਾ ਬਣਾ ਲਓ, ਵਿਚਾਲੇ ਕੱਚੀਆਂ ਕੰਧਾਂ ਕੱਢ ਦਿਓ, ਜਦੋਂ ਇਕੱਠੇ ਹੋ ਗਏ ਉਹ ਕੰਧ ਢਾਹ ਦਾਂਗੇ, ਬਣਨ ਤਾਂ ਦਿਓ।
ਜੀ। ਹੂੰ
ਪਰ ਇਹਨਾਂ ਨੇ ਬਣਨ ਨਹੀਂ ਦਿੱਤਾ। ਉਧਰੋਂ ਸਟੇਟ ਆਫਿਸ ਨੇ ਨੋਟਿਸ ਦਿੱਤਾ ਕਿ ਰਿਜ਼ਿਊਮ ਕਰਾਂਗੇ, ਤੁਸੀਂ ਬਣਾਇਆ ਨਹੀਂ। ਉਹ ਮੈਨੂੰ ਇੱਕ ਬਹਾਨਾ ਮਿਲ ਗਿਆ, ਪਾਵਰ ਲਾਈਨਸ ਜਾਂਦੀਆਂ ਸੀ ਵਿੱਚੋਂ, ਮੈਂ ਉਹ ਚਿੱਠੀਆਂ ਲਿਖ ਕੇ ਕਿ ਪਾਵਰ ਲਾਈਨਸ ਹਟਾਓ ਫਿਰ ਬਣਾਵਾਂਗੇ, ਵੇਲਾ ਕੱਢਿਆ।
ਹੂੰ
ਤੇ ਬਾਅਦ ਚ ਜਦ ਮੇਰੇ ਖਿਆਲ 97 ਚ ਬਰਨਾਲਾ ਸਾਹਿਬ ਦਾ ਤੇ ਸੁਲ੍ਹਾ ਹੋਈ, ਉਦੋਂ ਮੈਂ ਫਾਈਲ ਉਹ ਕਮਲਜੀਤ ਨੂੰ ਇਹਨਾਂ ਕਿਹਾ ਦੇ ਦੇ, ਮੈਂ ਕਮਲਜੀਤ ਨੂੰ ਦੇਤੀ।
ਜਿਹੜੇ ਕੈਬਨਿਟ ਮੰਤਰੀ ਹੋਏ ਆ ਕੈਪਟਨ ਕਮਲਜੀਤ ਜੀ।
ਹਾਂ, ਉਹ ਫਿਰ ਇਹਨਾਂ ਨੇ Badal ਸਾਹਿਬ ਨੇ ਬਣਾਇਆ।
ਇੱਕ ਸਵਾਲ ਜਿਹੜਾ ਹੈਗਾ ਦਫ਼ਤਰ ਦੀ ਜਿੱਦਾਂ ਗੱਲ ਮੈਂ ਸਵਾਲ ਹੋ ਰਹੀ ਵੀ ਬੜਾ ਇੱਕ ਚਰਚਾ ਦਾ ਮੁੱਦਾ ਕਿ Akali Dal ਦੇ ਦੋ ਸੰਵਿਧਾਨ ਹੈ, ਕਿਉਂਕਿ ਤੁਸੀਂ ਤਾਂ ਆਪ ਸੀਨੀਅਰ ਐਡਵੋਕੇਟ ਹੋ
ਦੋ ਸੰਵਿਧਾਨਾਂ ਬਾਰੇ ਮੁਕੱਦਮਾ ਵੀ ਚੱਲਿਆ।
ਜੀ।
ਬਲਵੰਤ ਸਿੰਘ ਨੇ ਹੁਸ਼ਿਆਰਪੁਰ ਮੁਕੱਦਮਾ ਕੀਤਾ।
ਬਲਵੰਤ ਸਿੰਘ ਖੇੜਾ ਕਹਿੰਦੇ ਜਿਨ੍ਹਾਂ ਨੂੰ
ਹਾਂ, ਉਹ ਸੋਸ਼ਲਿਸਟ ਲੀਡਰ ਸੀ।
ਜੀ।
ਉਹਨਾਂ ਨੇ ਦਿੱਲੀ ਹਾਈ ਕੋਰਟ 'ਚ ਵੀ ਰਿਟ ਕੀਤੀ। ਉਹ ਲੰਬਾ ਚੱਲੀਆਂ, ਕੋਈ ਫੈਸਲੇ ਨਹੀਂ ਹੋਏ।
ਹੂੰ
ਉਹ ਜਿਹੜਾ ਤਾਂ Gurudwara ਇਲੈਕਸ਼ਨ ਲਈ ਵਿਧਾਨ ਦਿੱਤਾ, ਉਹ ਤਾਂ ਪੁਰਾਣਾ ਜਿਹੜਾ ਚੱਲਿਆ ਹੁੰਦਾ ਸੀਗਾ ਵਿਧਾਨ ਉਹ ਦੇਤਾ, ਤੇ ਇਲੈਕਸ਼ਨ ਕਮਿਸ਼ਨ ਨੂੰ ਨਵਾਂ ਵਿਧਾਨ ਦਿੱਤਾ, ਤੇ ਦੋ ਵਿਧਾਨ ਹੋ ਗਏ।
ਹੂੰ
ਆਫਿਸ ਬੇਅਰਰ ਉਹੀ ਪ੍ਰਧਾਨ ਪ੍ਰਕਾਸ਼ ਸਿੰਘ Badal, ਤੇ ਇੱਕ party ਦੇ ਦੋ ਵਿਧਾਨ ਕਿਵੇਂ ਹੋ ਸਕਦੇ ਆ?
ਜੀ, ਬੜੀ ਦਿਲਚਸਪ ਗੱਲ ਹੈ ਇਹ।
ਹੈਂ? ਹਾਂ, ਪਰਦਾ ਵੀ ਨਹੀਂ ਰੱਖਿਆ ਵੀ ਊਂ ਤੁਸੀਂ ਇੱਕ ਰਹਿੰਦੇ, ਦੋ ਡਿਫਰੈਂਟ ਬੰਦੇ ਪ੍ਰਧਾਨ ਬਣਾ ਕੇ ਸੰਸਥਾਵਾਂ ਦੋ ਬਣਾ ਦਿੰਦੇ।
ਹੂੰ
ਇੱਕ Shiromani ਕਮੇਟੀ ਲਈ ਪਿਓਰਲੀ ਪੰਥਕ ਹੁੰਦੀ, ਦੂਸਰੀ ਸੈਕੂਲਰ ਇਲੈਕਸ਼ਨਾਂ ਲੜਨ ਲਈ ਹੁੰਦੀ।
ਹੂੰ
ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ। ਇਹ ਮਤਾ ਵੀ ਆਪੇ ਹੀ ਰਜਿਸਟਰ ਦੇ ਦਸਤਖਤ ਕਰਾ ਕੇ ਮੀਟਿੰਗ ਮੂਟਿੰਗ ਨਹੀਂ ਸੀ ਸੱਦਦੇ, Badal ਸਾਹਿਬ ਨੂੰ ਆਦਤ ਸੀ।
ਸਭ ਜ਼ਬਾਨੀ ਕਲਾਮੀ ਚੱਲਦਾ ਸੀ।
ਹਾਂ, ਬਾਕੀ ਜਦ ਮਰਜਰ ਹੋਇਆ Akali Dal ਦਾ ਤੇ Badal ਦਲ ਦਾ, Shiromani Akali Dal ਦਾ, ਉਦੋਂ ਮੈਂ ਜਨਰਲ ਸੈਕਟਰੀ ਸੀ। ਮੈਂ Badal ਸਾਹਿਬ ਨੂੰ ਕਿਹਾ ਕਿ ਜੀ ਆਪਾਂ ਦੋਨਾਂ ਪਾਰਟੀਆਂ ਦੇ ਜਨਰਲ ਹਾਊਸ ਦੀ ਮੀਟਿੰਗ ਸੱਦ ਲਓ, ਅਲੱਗਾ ਅਲੱਗਾ ਮਤਾ ਕਰ ਦਿਓ, ਇਕੱਠੇ ਹੋਣਾ, ਲੰਚ ਤੋਂ ਬਾਅਦ ਇਕੱਠੀ ਮੀਟਿੰਗ ਕਰਕੇ ਆਫਿਸ ਬੇਅਰਰ ਇਲੈਕਟ ਕਰ ਲਓ। ਮੈਨੂੰ ਕਹਿੰਦੇ, ਵਕੀਲ ਸਾਹਿਬ, ਐਵੇਂ ਹੀ ਕਰੋ, ਕੀ ਮੀਟਿੰਗ ਸੱਦ ਕੇ ਕਰਨਾ, ਅੰਗੂਠੇ ਲਵਾ ਲਿਓ। ਮੈਂ ਕਿਹਾ ਜੀ ਮੈਂ ਤਾਂ ਨਹੀਂ ਇਹ ਕੰਮ ਕਰਨਾ, ਤੁਸੀਂ ਹੋਰ ਕਿਸੇ ਤੋਂ ਕਰਾ ਲਿਓ। ਉਹਨਾਂ ਨੇ
ਸੋ ਘਰੇ ਬੈਠਿਆਂ ਦੇ ਅੰਗੂਠੇ ਲੱਗ ਜਾਂਦੇ ਸੀ Akali Dal ਦੀ ਖਾਤਰ।
ਕਹਿੰਦੇ ਕਮਲ, ਮੈਂ ਕਿਹਾ ਕਮਲਜੀਤ ਸਿੰਘ ਤੋਂ ਕਰਾ ਲਓ, ਮੈਂ ਤਾਂ ਨਹੀਂ ਕਰਨਾ, ਮੈਂ ਜਾਲਸਾਜ਼ੀ ਨਹੀਂ ਕਰਨੀ। ਮੈਂ ਜਵਾਬ ਦੇਤਾ, ਮੈਂ ਨਹੀਂ ਕੀਤਾ।
ਤੁਹਾਡਾ ਅਹਿਮ ਅਹਿਮ ਸਵਾਲ ਹੈ, ਜੇ ਘਰੇ ਬੈਠਿਆਂ ਦੇ ਅੰਗੂਠੇ ਲੱਗ ਜਾਂਦੇ ਆ Akali Dal ਦੀ ਖਾਤਰ, ਤੇ ਹੁਣ ਫੇਰ Akali Dal 'ਚ ਰਫੜ ਹੈ। ਜਿਹੜਾ ਇੱਕ ਧੜਾ ਉਹ ਕਹਿੰਦਾ ਅਸੀਂ ਜਨਰਲ ਹਾਊਸ ਸੱਦਾਂਗੇ ਜਾਂ ਡੈਲੀਗੇਟ ਇਜਲਾਸ ਸੱਦਾਂਗੇ। Sukhbir Singh Badal ਨੇ ਦਾਅਵਾ ਕਰ ਰਹੇ ਕਿ ਡੈਲੀਗੇਟ ਹੈ ਸਾਡੇ ਕੋਲੇ। ਇਹੋ ਜਿਹੀ ਸਿਚੁਏਸ਼ਨ ਤੁਸੀਂ ਕਿਵੇਂ ਦੇਖਦੇ ਹੋ?
ਗੱਲ ਇਹ ਇਹ ਜਿਹੜਾ ਕਾਨੂੰਨ ਹੈ ਨਾ, ਇਲੈਕਸ਼ਨ ਕਮਿਸ਼ਨ ਕੋਲੇ ਜਾਂਦਾ, ਉਹ ਆਥੋਰਾਈਜ਼ਡ ਸਿਗਨੇਟਰੀ ਭੇਜਦਾ। ਮੈਂ ਭੇਜਦਾ ਰਿਹਾ ਐਜ਼ ਜਨਰਲ ਸਕੱਤਰ। ਹੁਣ ਜਿਹੜਾ ਹੈ ਇਹਨਾਂ ਨੇ ਡੈਲੀਗੇਟ ਵੀ ਬਦਲਤੇ ਔਰ ਇਹਨਾਂ ਚੋਂ ਮੇਰਾ ਖਿਆਲ ਨਹੀਂ ਇੱਕ ਡੈਲੀਗੇਟ ਵੀ ਵਿਧਾਨ ਦੇ ਹਿਸਾਬ ਨਾਲ ਇਲੈਕਟ ਹੋ ਕੇ ਆਇਆ ਹੋਵੇ।